ਉਸ ਨੂੰ ਪੈਂਤੀ ਹਜ਼ਾਰ ਰੁਪਏ ਦੀ ਨੌਕਰੀ ਆਫਰ ਹੋਈ ਸੀ ਯੂਨੀਵਰਸਿਟੀ ਦੇ ਵਿੱਚ ਵੀ ਤੁਸੀਂ ਜੌਬ ਕਰ ਲਓ। ਹੁਣ ਗੈਂਗਸਟਰ ਆ, ਉਹਨਾਂ ਦੀ ਲਾਈਫ ਨੂੰ ਬਹੁਤ ਚਮਕਾ ਕੇ ਪੇਸ਼ ਕੀਤਾ ਜਾਂਦਾ ਇੱਕ ਸਟੇਜ ਤੱਕ, ਪਰ ਜਿੱਦਣੇ ਉਹਨਾਂ ਦਾ ਐਨਕਾਊਂਟਰ ਹੁੰਦਾ, ਬਹੁਤ ਸੋਸ਼ਲ ਮੀਡੀਆ ਤੇ ਖਬਰਾਂ ਚੱਲਦੀਆਂ ਨੇ, ਪਰ ਉਹ ਤੋਂ ਬਾਅਦ ਕਿੱਥੇ ਆ ਵਿੱਕੀ ਗੌਂਡਰ ਦਾ ਅੱਜ ਕੋਈ ਕੋਈ ਨਾਂ ਨਹੀਂ ਲੈ ਰਿਹਾ, ਕੋਈ ਉਹਨਾਂ ਨੂੰ ਸੁੱਖਾ ਕਾਹਲਵਾਂ ਨੂੰ ਨਹੀਂ ਕੋਈ ਯਾਦ ਕਰਦਾ ਹੈਗਾ। ਅੱਜ ਦਾ ਜਿਹੜਾ ਯੂਥ ਆ, ਜਿਹੜਾ ਪ੍ਰਵਾਸ ਕਰਕੇ ਬਾਹਰ ਨੂੰ ਚੱਲਿਆ ਹੋਇਆ, ਜਿਹਨੂੰ ਲੱਗਦਾ ਕਿ ਇੱਥੇ ਕੁਝ ਨਹੀਂ ਹੈ, ਉਹਨਾਂ ਦੇ ਸਾਹਮਣੇ jelly ਇੱਕ ਆਦਰਸ਼ ਆ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬੀਆਂ ਦੀ ਇੱਕ ਖਾਸੀਅਤ ਹੈ ਕਿ ਜਿਹੜਾ ਕੋਈ ਪੰਜਾਬ ਲਈ ਖੜਦਾ, ਪੰਜਾਬੀਆਂ ਲਈ ਖੜਦਾ, ਲੜਦਾ, ਤਾਂ ਪੰਜਾਬੀ ਉਸ ਨੂੰ ਕਦੇ ਵੀ ਨਹੀਂ ਭੁੱਲਦੇ। ਪੰਜਾਬ ਦੀ ਵਿਦਿਆਰਥੀ ਲਹਿਰ ਦਾ ਇੱਕ ਅਜਿਹਾ ਹੀ ਨਾਮ ਹੈ jarnail singh jelly, ਜਿਨ੍ਹਾਂ ਦੀ ਕਿ ਸ਼ਹਾਦਤ ਹੋਈ ਸੀਗੀ ਨੇਪਾਲ ਦੇ ਵਿੱਚ। ਉਹ ਵਿਦਿਆਰਥੀ ਲਹਿਰ ਦੇ ਪੰਜਾਬ students union ਦੇ ਬਹੁਤ ਸਰਗਰਮ ਆਗੂ ਸੀਗੇ। ਅੱਜ ਲੋਕ ਉਹਨਾਂ ਦੀ ਬਰਸੀ ਤੋਂ ਉਹਨਾਂ ਨੂੰ ਯਾਦ ਕਰ ਰਹੇ ਨੇ। ਉਹਨਾਂ ਦੀ ਜਨਮ ਭੋਇ ਖਨੌਰੀ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਲੋਕ ਉਹਨਾਂ ਨੂੰ ਯਾਦ ਕਰਨ ਲਈ ਇਕੱਠੇ ਹੋਏ ਹੋਏ ਨੇ। ਇੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ, ਲੋਕ ਸੰਘਰਸ਼ ਕਮੇਟੀ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ। ਸਾਡੇ ਨਾਲ ਉਹਨਾਂ ਦੀ ਹੀ ਜਥੇਬੰਦੀ ਦੇ ਜਿਹੜੇ ਹੁਣ ਸੂਬਾ ਪ੍ਰਧਾਨ ਨੇ ਰਣਵੀਰ ਰੰਧਾਵਾ ਜੀ, ਉਹ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ ਜਰਨੈਲ jelly ਦੀ ਵਿਰਾਸਤ ਬਾਰੇ ਵੀ ਤੇ ਅੱਜ ਜੋ ਮਾਹੌਲ ਆ ਦੇਸ਼ ਦੇ ਵਿੱਚ, ਅੱਜ ਦੀ ਵਿਦਿਆਰਥੀ ਲਹਿਰ ਬਾਰੇ, ਅੱਜ ਦੀ ਰੈਵੋਲੂਸ਼ਨਰੀ ਮੂਵਮੈਂਟ ਬਾਰੇ ਗੱਲਬਾਤ ਕਰਾਂਗੇ। ਰਣਵੀਰ ਜੀ, ਸਵਾਗਤ ਹੈ ਬਹੁਤ-ਬਹੁਤ।
ਧੰਨਵਾਦ ਜੀ।
ਕੁਝ ਗੱਲਾਂ ਸਾਨੂੰ ਜ਼ਰੂਰ jelly ਬਾਰੇ ਦੱਸੋ। ਤੁਸੀਂ ਉਹਨਾਂ ਦੀ ਹੀ ਜਥੇਬੰਦੀ ਵਿੱਚ ਕੰਮ ਕਰ ਰਹੇ ਹੋ, ਸਟੇਟ ਪ੍ਰੈਜ਼ੀਡੈਂਟ ਹੋ। ਉਹਨਾਂ ਨੇ ਇੱਕ ਲੰਮਾ ਸਮਾਂ ਇਸ ਮੂਵਮੈਂਟ ਨੂੰ ਦਿੱਤਾ, ਵਿਦਿਆਰਥੀ ਲਹਿਰ ਨੂੰ ਦਿੱਤਾ।
ਹੂੰ
ਜਰਨੈਲ jelly ਬਾਰੇ ਜ਼ਰੂਰ ਕੁਝ ਗੱਲਾਂ ਸਾਂਝੀਆਂ ਕਰੋ ਸਾਡੇ ਨਾਲ।
ਦੇਖੋ, ਜਰਨੈਲ ਦਾ ਨਾਮ ਸੀ ਜਿਵੇਂ jarnail singh, ਉਸ ਸੱਚਮੁੱਚ ਦਾ ਹੀ ਜਰਨੈਲ ਸੀ। ਉਸ ਨੇ ਵਿਦਿਆਰਥੀ ਜਥੇਬੰਦੀ ਦੇ ਵਿੱਚ ਕੰਮ ਕਰਦੇ ਹੋਏ ਸਾਡੀ ਜਥੇਬੰਦੀ ਨੂੰ ਬਹੁਤ ਮਜ਼ਬੂਤ ਕੀਤਾ। ਪਟਿਆਲੇ ਜ਼ਿਲ੍ਹੇ ਦੇ ਵਿੱਚ ਉਸਨੇ ਯੂਨੀਵਰਸਿਟੀ ਦੇ ਅੰਦਰ ਬਹੁਤ ਮਜ਼ਬੂਤੀ ਦੇ ਨਾਲ ਕੰਮ ਕੀਤਾ, ਕਦੇ ਵੀ ਉਸਨੇ ਜਥੇਬੰਦੀ ਨੂੰ ਪਿੱਠ ਨਹੀਂ ਦਿਖਾਈ। ਤੇ ਦੂਸਰਾ, ਜਦੋਂ ਉਹ ਨੇਪਾਲ ਗਿਆ ਹੈਗਾ, ਵਿਦਿਆਰਥੀ ਜਿਹੜੀ ਉੱਥੇ ਕਾਨਫਰੰਸ ਹੋ ਰਹੀ ਸੀ, ਨੇਪਾਲ ਦਾ ਨੇਪਾਲ ਦੀ ਜਿਹੜੀ ਵਿਦਿਆਰਥੀ ਮੂਵਮੈਂਟ ਸੀ, ਉਹਨਾਂ ਨੇ ਬੁਲਾਇਆ ਸੀ ਉਹ ਦੋ ਹਜ਼ਾਰ ਨੌਂ ਦੇ ਵਿੱਚ, ਤੇ ਹੋਰ ਦੇਸ਼ ਭਰ ਦੀਆਂ ਵਿਦਿਆਰਥੀ ਜਥੇਬੰਦੀਆਂ ਵੀ ਉੱਥੇ ਆਈਆਂ ਸੀ, ਤੇ ਸਾਡਾ ਸਾਥੀ ਉੱਥੇ ਗਿਆ ਉਹਨਾਂ ਨਾਲ ਆਪਣੇ ਤਜਰਬੇ ਸਾਂਝੇ ਕਰਨ ਤੇ ਉਹਨਾਂ ਦੇ ਤਜਰਬੇ ਲੈਣ ਵੀ ਆਪਾਂ ਕਿਵੇਂ ਹੋਰ ਵਿਦਿਆਰਥੀ ਮੂਵਮੈਂਟ ਨੂੰ ਵੱਡਾ ਕਰ ਸਕਦੇ ਹਾਂ।
ਦੋ ਹਜ਼ਾਰ ਨੌਂ ਦੇ ਵਿੱਚ।
ਲਾਸਟ ਤੱਕ ਉਹਦੇ ਦਿਮਾਗ ਦੇ ਵਿੱਚ ਇਹੀ ਰਿਹਾ ਹਮੇਸ਼ਾ ਵੀ ਅਸੀਂ ਵਿਦਿਆਰਥੀ ਮੂਵਮੈਂਟ ਨੂੰ ਕਿੱਦਾਂ ਅੱਗੇ ਵਧਾ ਸਕਦੇ ਹਾਂ, ਕਿੱਦਾਂ ਵਿਦਿਆਰਥੀਆਂ ਦੀਆਂ ਮੁਸ਼ਕਲਾਂ ਨੂੰ ਜਿਹੜਾ ਹੱਲ ਕਰ ਸਕਦੇ ਹਾਂ। ਉਸ ਨੂੰ ਪੈਂਤੀ ਹਜ਼ਾਰ ਰੁਪਏ ਦੀ ਨੌਕਰੀ ਆਫਰ ਹੋਈ ਸੀ ਯੂਨੀਵਰਸਿਟੀ ਦੇ ਵਿੱਚ ਵੀ ਤੁਸੀਂ ਜੌਬ ਕਰ ਲਓ, ਪਰ ਉਸਨੇ ਜੌਬ ਕਰਨ ਤੋਂ ਮਨਾ ਕੀਤਾ। ਉਸਨੇ ਲੋਕਾਂ ਦੀ ਜਿਹੜੀ ਮੂਵਮੈਂਟ ਆ, ਜਿਹੜੀ ਜਿਹੜੀ ਲੋਕਾਂ ਦੇ ਲਈ ਲੜਾਈ ਆ, ਉਹਨੇ ਉਸ ਨੂੰ ਚੁਣਿਆ। ਇਸ ਕਰਕੇ ਅੱਜ ਦਾ ਜਿਹੜਾ ਯੂਥ ਆ, ਜਿਹੜਾ ਪ੍ਰਵਾਸ ਕਰਕੇ ਬਾਹਰ ਨੂੰ ਚੱਲਿਆ ਹੋਇਆ, ਜਿਹਨੂੰ ਲੱਗਦਾ ਕਿ ਇੱਥੇ ਕੁਝ ਨਹੀਂ ਹੈ, ਉਹਨਾਂ ਦੇ ਸਾਹਮਣੇ jelly ਇੱਕ ਆਦਰਸ਼ ਆ।
ਉਹਨਾਂ ਨੂੰ ਇਹਨੂੰ ਆਦਰਸ਼ ਮੰਨ ਕੇ ਕੰਮ ਕਰਨਾ ਚਾਹੀਦਾ ਕਿ ਜਿਹੜੇ ਬੰਦੇ ਨੇ ਆਪਣੀ ਉਹ ਨੌਕਰੀ ਛੱਡ ਕੇ ਆਹ ਲੋਕਾਂ ਦੀ ਲੜਾਈ ਨੂੰ ਚੁਣਿਆ ਨੇ, ਨੇਪਾਲ ਦੇ ਵਿੱਚ ਜਾ ਕੇ, ਨਹੀਂ ਨੇਪਾਲ ਦੇ ਲੋਕਾਂ ਨਾਲ ਸਾਡਾ ਕੀ ਸੰਬੰਧ ਆ, ਉੱਥੇ ਜਾ ਕੇ ਉਹਦੀ ਸ਼ਹਾਦਤ ਹੁੰਦੀ ਹੈ ਸਾਡੇ ਸਾਥੀ ਦੀ, ਤਾਂ jelly ਸਾਡੇ ਲਈ ਹਮੇਸ਼ਾ ਹੀ ਅਮਰ ਰਹੂਗਾ, ਉਹ ਸਾਡੀਆਂ ਯਾਦਾਂ ਦੇ ਵਿੱਚ ਰਹੂਗਾ ਤੇ ਸਾਡੇ ਲਈ ਆਦਰਸ਼ ਰਹੂਗਾ ਤੇ ਉਹਨੂੰ ਆਦਰਸ਼ ਮੰਨ ਕੇ ਅਸੀਂ ਕੰਮ ਕਰਦੇ ਰਹਾਂਗੇ।
ਅੱਛਾ, ਅੱਜ ਅਸੀਂ ਵੇਖਦੇ ਇੱਥੇ ਖਨੌਰੀ ਦਾਣਾ ਮੰਡੀ 'ਚ ਆਪਾਂ ਖੜੇ ਆ, ਵੱਡੀ ਗਿਣਤੀ ਲੋਕ, ਵਿਦਿਆਰਥੀ ਵੀ ਨੇ, ਹੋਰ ਵਰਗਾਂ ਤੋਂ ਵੀ ਲੋਕ ਇੱਥੇ jelly ਨੂੰ ਯਾਦ ਕਰਨ ਲਈ ਆਏ ਨੇ, ਹਨਾ।
ਹੂੰ
ਪੰਜਾਬ ਦੇ ਵਿੱਚ ਕੀ ਆ ਕਿ ਇੱਕ ਗੈਂਗ ਵਾਰ ਨੂੰ, ਗੈਂਗਸਟਰਾਂ ਨੂੰ ਬੜਾ ਪ੍ਰਮੋਟ ਕਰਿਆ ਜਾਂਦਾ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਕਰਿਆ ਜਾਂਦਾ।
ਹੂੰ ਹੂੰ ਹੂੰ
ਇੱਕ ਉਹ ਲਾਈਫ ਐਂਡ ਡੈਥ ਆ, ਇੱਕ ਲਾਈਫ ਐਂਡ ਡੈਥ ਇਹ ਆ, ਇਹਦੇ ਇਹਦੇ 'ਚ ਪੈਰਲਲ ਕਿਵੇਂ ਦੇਖਦੇ ਹੋ?
ਹੂੰ ਠੀਕ ਹੈ, ਤੁਸੀਂ ਦੇਖੋ ਅ ਦੋ ਤਰ੍ਹਾਂ ਦੇ ਲੋਕ ਹੁੰਦੇ ਆ ਸਮਾਜ 'ਚ। ਇੱਕ ਤਾਂ ਹੁੰਦੇ ਆ ਜਿਹੜੇ ਆਪਣੇ ਲਈ ਜੀਂਦੇ ਆ, ਇੱਕ ਹੁੰਦੇ ਜਿਹੜੇ ਲੋਕਾਂ ਲਈ ਜੀਂਦੇ ਆ। jelly ਲੋਕਾਂ ਲਈ ਜਿਉਂਦਾ ਸੀ ਤੇ ਲੋਕਾਂ ਲਈ ਉਹਨੇ ਕੁਰਬਾਨੀ ਦਿੱਤੀ ਆ। ਹੁਣ ਗੈਂਗਸਟਰ ਆ, ਉਹਨਾਂ ਦੀ ਲਾਈਫ ਨੂੰ ਬਹੁਤ ਚਮਕਾ ਕੇ ਪੇਸ਼ ਕੀਤਾ ਜਾਂਦਾ ਇੱਕ ਸਟੇਜ ਤੱਕ, ਪਰ ਜਿੱਦਣੇ ਉਹਨਾਂ ਦਾ ਐਨਕਾਊਂਟਰ ਹੁੰਦਾ ਬਹੁਤ ਸੋਸ਼ਲ ਮੀਡੀਆ ਤੇ ਖਬਰਾਂ ਚੱਲਦੀਆਂ ਨੇ, ਪਰ ਉਹ ਤੋਂ ਬਾਅਦ ਕਿੱਥੇ ਆ ਵਿੱਕੀ ਗੌਂਡਰ ਦਾ ਅੱਜ ਕੋਈ ਕੋਈ ਨਾਂ ਨਹੀਂ ਲੈ ਰਿਹਾ, ਕੋਈ ਉਹਨਾਂ ਨੂੰ ਸੁੱਖਾ ਕਾਹਲਵਾਂ ਨੂੰ ਨਹੀਂ ਕੋਈ ਯਾਦ ਕਰਦਾ ਹੈਗਾ, ਕਿਉਂਕਿ ਉਹਨਾਂ ਨੇ ਸਮਾਜ ਲਈ ਨਹੀਂ ਕੁਝ ਕੀਤਾ, ਉਹਨਾਂ ਨੇ ਫਿਰੌਤੀਆਂ ਲਈਆਂ ਨੇ, ਉਹਨਾਂ ਨੇ ਲੋਕਾਂ ਨੂੰ ਮਾਰਿਆ ਹੈਗਾ। ਪਰ ਸਾਡੇ ਸਾਥੀ ਨੇ ਨਾ ਲੋਕਾਂ ਨੂੰ ਮਾਰਿਆ, ਉਹ ਲੋਕਾਂ ਦੇ ਨਾਲ ਖੜਿਆ, ਤੇ ਇਸੇ ਕਰਕੇ ਅੱਜ ਤੇਰ੍ਹਵੀਂ ਬਰਸੀ ਆ ਤੇ ਲਗਾਤਾਰ ਬਰਸੀ ਦੇ ਉੱਤੇ ਉਹਦੇ ਇਕੱਠ ਹੋ ਰਿਹਾ ਤੇ ਉਹਦੇ ਸਾਥੀ ਵਿਦਿਆਰਥੀ, ਕਿਸਾਨ, ਮਜ਼ਦੂਰ ਉਹਨੂੰ ਯਾਦ ਕਰਨ ਆਉਂਦੇ ਆ, ਤਾਂ ਕਿਉਂਕਿ ਲੋਕਾਂ ਲਈ ਲੜ ਰਿਹਾ ਸੀ। ਇਸ ਕਰਕੇ ਜਿਹੜਾ ਸਾਡੇ ਗੁਰੂ ਪੀਰ ਸਾਡੇ ਹੈਗੇ ਆ, ਸਾਨੂੰ ਅੱਜ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੋਇਆਂ ਨੂੰ ਕਿੰਨਾ ਸਮਾਂ ਹੋ ਗਿਆ, ਅੱਜ ਵੀ ਉਹਨਾਂ ਦੇ ਨਾਂ ਦੇ ਉੱਤੇ ਕਿੱਡੇ ਵੱਡੇ ਇਕੱਠ ਹੁੰਦੇ ਆ। ਗੁਰੂ ਸਾਹਿਬ ਨੇ ਉਹਨਾਂ ਨੇ ਸਾਰਾ ਪਰਿਵਾਰ ਕੁਰਬਾਨ ਕੀਤਾ, ਅੱਜ ਵੀ ਉਹਨਾਂ ਦੇ ਨਾਂ ਤੇ ਕਿੰਨੇ ਵੱਡੇ ਇਕੱਠ ਹੁੰਦੇ ਆ। ਜਿਹੜਾ ਬੰਦਾ ਲੋਕਾਂ ਲਈ ਲੜੂਗਾ, ਲੋਕ ਉਹਨੂੰ ਚੇਤੇ ਰੱਖਣਗੇ। ਇਹ ਹੋ ਹੀ ਨਹੀਂ ਸਕਦਾ ਕਿ ਲੋਕ ਆਪਣੇ ਨਾਇਕਾਂ ਨੂੰ ਭੁਲਾ ਦੇਣ।
ਜਿਹੜੀ ਮੂਵਮੈਂਟ ਲਈ ਉਹ ਕੰਮ ਕਰ ਰਹੇ ਸੀ, ਖਾਸ ਕਰ ਆਪਾਂ ਵਿਦਿਆਰਥੀ ਲਹਿਰ ਦੀ ਗੱਲ ਕਰਦੇ ਹਾਂ ਅੱਜ, ਕਿਉਂਕਿ ਵੱਡੇ ਪੱਧਰ ਤੇ ਵਿਦਿਆਰਥੀ ਪ੍ਰਵਾਸ ਕਰ ਰਹੇ ਆ, ਪੰਜਾਬ ਦੇ ਵਿਦਿਆਰਥੀ ਪ੍ਰਵਾਸ ਕਰ ਰਹੇ ਆ, ਯੂਨੀਵਰਸਿਟੀਆਂ ਕਾਲਜ ਵਿਹਲੇ ਹੋ ਰਹੇ ਆ, ਕਿ ਇੱਕ ਸੰਕਟ ਖੜਾ ਹੁੰਦਾ ਨਜ਼ਰ ਆ ਰਿਹਾ, ਮੁੱਢਲਾ ਹੀ ਸੰਕਟ ਆ ਕਿ ਵਿਦਿਆਰਥੀ ਨਹੀਂ ਆ ਰਹੇ ਵਿਦਿਆਰਥੀ ਲਹਿਰ ਦੇ ਵਿੱਚ।
ਹੂੰ ਹੂੰ ਦੇਖੋ, ਇਹ ਠੀਕ ਆ ਕਿਉਂਕਿ ਜਿਹੜਾ ਪ੍ਰਵਾਸ ਦਾ ਰੁਝਾਨ ਆ ਉਹ ਪੰਜਾਬ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਵੱਧ ਰਿਹਾ, ਦਾਖਲੇ ਵੀ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚੋਂ ਘਟ ਰਹੇ ਨੇ। ਪਰ ਹੁਣ ਦੂਸਰੇ ਪਾਸੇ ਦੇਖੀਏ ਤਾਂ ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਯੂਰਪ ਦੇ ਵਿੱਚ ਇੱਕ ਵੱਡਾ ਸੰਕਟ ਜਨਮ ਲੈ ਰਿਹਾ। ਹੁਣ ਉਹਨਾਂ ਨੇ ਵਿਦਿਆਰਥੀਆਂ ਦੇ ਜਿਹੜੇ ਵੀਜ਼ੇ ਨੇ ਉਹ ਘਟਾਏ ਨੇ, ਕਿਉਂਕਿ ਉੱਥੇ ਰਹਿਣ ਦਾ ਸੰਕਟ ਆ, ਜੌਬ ਦਾ ਸੰਕਟ ਆ, ਅਨਾਜ ਦਾ ਸੰਕਟ ਹੋ ਗਿਆ ਰੂਸ ਯੂਕਰੇਨ ਦੀ ਜੰਗ ਕਰਕੇ। ਹੁਣ ਜਿਹੜਾ ਪ੍ਰਵਾਸ ਆ, ਹੁਣ ਉਹ ਜਾਣਗੇ ਕਿੱਥੇ? ਆਖਰ ਨੂੰ ਤਾਂ ਉਹਨਾਂ ਨੂੰ ਢੋਈ ਪੰਜਾਬ ਦੇ ਵਿੱਚ ਹੀ ਮਿਲਣੀ ਹੈ ਜਦੋਂ ਉਧਰ ਕੰਮ ਨਹੀਂ ਹੈਗਾ। ਤੇ ਹੁਣ ਉਧਰ ਵੀ ਲਗਾਤਾਰ ਧਰਨੇ ਮੁਜ਼ਾਹਰੇ ਲੱਗ ਰਹੇ ਨੇ, ਕਾਲਜਾਂ ਦੇ ਬਾਹਰ ਵਿਦਿਆਰਥੀ ਤਿੰਨ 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 ਮਹੀਨਿਆਂ ਦੇ ਧਰਨੇ ਲਾ ਕੇ ਬੈਠੇ ਨੇ, ਸਟੋਰਾਂ ਨੇ ਪੈਸੇ ਨਹੀਂ ਦਿੱਤੇ ਕੰਮ ਕਰਨ ਤੋਂ ਬਾਅਦ ਧਰਨੇ ਲਾ ਕੇ ਬੈਠੇ ਨੇ, ਕੈਨੇਡਾ ਦੇ ਵਿੱਚ ਹੋ ਰਿਹਾ।
ਹੂੰ ਕੈਨੇਡਾ ਵਿੱਚ ਹੋ ਰਿਹਾ।
ਤੇ ਫਿਰ ਹੁਣ ਵਿਦਿਆਰਥੀਆਂ ਨੂੰ ਲੱਗਦਾ ਕਿ ਉੱਥੇ ਜਾ ਕੇ ਵੀ ਲੜਾਈ ਲੜਨੀ ਪੈ ਰਹੀ ਆ, ਤੇ ਜੇ ਇੱਥੇ ਹੀ ਬੈਟਰ ਲੜ ਲਈਏ। ਅੱਜ ਸਾਡੀ ਸਿੱਖਿਆ ਦੇ ਉੱਤੇ ਬਹੁਤ ਵੱਡਾ ਅਟੈਕ ਆ। ਮੋਦੀ ਸਰਕਾਰ ਨੇ ਨਵੀਂ ਸਿੱਖਿਆ ਨੀਤੀ ਬਣਾਈ, ਉਸ ਦੇ ਵਿੱਚ ਸਾਰੀ ਸਿੱਖਿਆ ਨੂੰ ਆਨਲਾਈਨ ਪਾਸੇ ਆਨਲਾਈਨ ਵਾਲੇ ਪਾਸੇ ਲੈ ਕੇ ਜਾ ਰਹੇ ਨੇ, ਕਾਲਜਾਂ ਦੀ ਗਿਣਤੀ ਘਟਾਉਣ ਦਾ, ਤੇ ਸਿੱਖਿਆ ਦੇ ਵਿੱਚੋਂ ਸਰਕਾਰ ਆਪਣਾ ਹੱਥ ਖਿੱਚ ਰਹੀ ਆ, ਪੈਸਾ ਘਟਾ ਰਹੀ ਆ। ਇਸ ਵਾਰ ਜਿਹੜਾ ਬਜਟ ਪੇਸ਼ ਕੀਤਾ ਮੋਦੀ ਸਰਕਾਰ ਨੇ, ਸੱਠ ਪਰਸੈਂਟ ਦੀ ਕਟੌਤੀ ਹੈ ਜਿਹੜੀ ਹਾਇਰ ਐਜੂਕੇਸ਼ਨ ਦੇ ਵਿੱਚ ਕੀਤੀ ਆ, ਤੇ ਉਹ ਨਵੀਂ ਸਿੱਖਿਆ ਨੀਤੀ ਦਾ ਇਹੀ ਮਾਡਲ ਆ। ਇਸ ਕਰਕੇ ਵਿਦਿਆਰਥੀਆਂ ਸਾਹਮਣੇ ਵੱਡੇ ਚੈਲੰਜ ਨੇ, ਤੇ ਉਹ ਚੈਲੰਜ ਆ ਜਿਹੜੇ ਉਹ jelly ਦੀ ਸੋਚ ਦੇ ਉੱਤੇ ਖੜ ਕੇ ਐਕਸੈਪਟ ਕਰਕੇ ਉਹਨਾਂ ਉੱਤੇ ਲੜਾਈ ਲੜੀ ਜਾ ਸਕਦੀ ਆ।
ਇੱਕ ਕਿਸਾਨ ਮੂਵਮੈਂਟ ਨੇ ਤਾਂ ਬਿਰਤਾਂਤ ਖੜਾ ਕਰਤਾ, ਠੀਕ ਆ, ਹੁਣ ਉਹ ਐਮ ਐਸ ਪੀ ਦੀ ਵੀ ਲੜਾਈ ਲੜ ਰਹੇ ਆ। ਤੇ ਵਿਦਿਆਰਥੀ ਲਹਿਰ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਗੇ ਵਧਣੀ ਚਾਹੀਦੀ ਆ? ਕਿ ਇਕੱਲਾ ਫੀਸਾਂ ਦੀ ਮੰਗ ਤੇ, ਬਜਟ ਦੀ ਮੰਗ ਤੇ, ਜਾਂ ਹੋਰ ਰਾਜਨੀਤਿਕ ਮੁੱਦਿਆਂ ਤੇ ਵਿਦਿਆਰਥੀਆਂ ਨੂੰ ਬੋਲਣਾ ਚਾਹੀਦਾ?
ਹੂੰ ਬਿਲਕੁਲ, ਦੇਖੋ, ਅਸੀਂ ਤੇਈ ਮਾਰਚ ਨੂੰ ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਦੇ ਵਿੱਚ ਇੱਕ ਵੱਡੀ ਕਾਨਫਰੰਸ ਕਰ ਰਹੇ ਹਾਂ ਵਿਦਿਆਰਥੀਆਂ ਦੀ। ਸਾਡੀ ਪਹਿਲੀ ਮੰਗ ਆ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਕੇਂਦਰ ਨੇ ਬਣਾਈ ਆ ਉਹ ਰੱਦ ਹੋਣੀ ਚਾਹੀਦੀ ਆ, ਤੇ ਸਿੱਖਿਆ ਦਾ ਜਿਹੜਾ ਵਿਸ਼ਾ ਹੈਗਾ ਉਹ ਰਾਜ ਸੂਚੀ ਦੇ ਵਿੱਚ, ਸੂਬਿਆਂ ਦੀ ਸੂਚੀ ਦੇ ਵਿੱਚ ਹੋਣਾ ਚਾਹੀਦਾ। ਸੂਬੇ ਸਿੱਖਿਆ ਨੀਤੀ ਬਣਾਉਣ, ਉਹਨਾਂ ਨੂੰ ਸੂਬੇ ਦੇ ਵਿੱਚ ਕੀ ਚਾਹੀਦਾ, ਕਿੱਦਾਂ ਦਾ ਸਿਲੇਬਸ ਆ, ਕਿੱਦਾਂ ਦਾ ਫੀਸ ਫੀਸ ਸਟਰਕਚਰ ਹੋਊਗਾ, ਇਹ ਸੂਬੇ ਤੈਅ ਕਰਨ। ਇਹ ਪਹਿਲੀ ਮੰਗ ਆ ਸਾਡੀ, ਅਸੀਂ ਉੱਥੇ ਜਿਹੜੀ ਵਿਦਿਆਰਥੀ ਕਾਨਫਰੰਸ ਕਰ ਰਹੇ ਹਾਂ। ਦੂਸਰੀ ਸਾਡੀ ਮੰਗ ਆ ਕਿ ਜਿਹੜੀਆਂ ਪੰਜਾਬ ਦੀਆਂ ਇਤਿਹਾਸਕ ਇਮਾਰਤਾਂ ਨੇ, ਜਿਨ੍ਹਾਂ ਨੂੰ ਦੇਖ ਕੇ ਲੋਕਾਂ ਨੂੰ ਪ੍ਰੇਰਣਾ ਮਿਲਦੀ ਆ, ਉਹਨਾਂ ਨੂੰ ਬਚਾਇਆ ਜਾਵੇ। ਅੱਜ ਸ਼ਹੀਦ ਭਗਤ ਸਿੰਘ ਦਾ ਗੁਪਤ ਟਿਕਾਣਾ ਫਿਰੋਜ਼ਪੁਰ ਦੇ ਵਿੱਚ ਰੁਲ ਰਿਹਾ, ਸ਼ਹੀਦ ਸੁਖਦੇਵ ਦਾ ਘਰ ਲੁਧਿਆਣੇ ਦੇ ਵਿੱਚ ਰੁਲ ਰਿਹਾ, ਉੱਥੇ ਬੰਦਾ ਨਹੀਂ ਹੈ ਸਰਕਾਰ ਦੇ ਕੋਲ ਲਾਉਣ ਲਈ। ਮਦਨ ਲਾਲ ਢੀਂਗਰਾ ਦਾ ਘਰ ਆ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਰੁਲ ਰਿਹਾ, ਦੀਵਾਨ ਟੋਡਰਮਲ ਦੀ ਹਵੇਲੀ ਰੁਲ ਰਹੀ ਆ, ਉਹਨਾਂ ਨੂੰ ਸਾਂਭਿਆ ਨਹੀਂ ਜਾ ਰਿਹਾ। ਤੀਸਰੀ ਸਾਡੀ ਮੰਗ ਆ ਕਿ ਪੰਜਾਬ ਦੀਆਂ ਲੜਕੀਆਂ ਨੇ ਜਿਹੜੀਆਂ, ਉਹਨਾਂ ਨੂੰ ਪੀ ਐਚ ਡੀ ਤੱਕ ਪੜ੍ਹਾਈ ਮੁਫਤ ਚਾਹੀਦੀ ਆ। ਸਰਕਾਰ ਕਹਿ ਰਹੀ ਆ ਆਧਾਰ ਕਾਰਡ ਫ੍ਰੀ ਕਰਤਾ, ਹਰ ਰੋਜ਼ ਜੁੱਤ ਖੜਕਦਾ ਕੰਡਕਟਰਾਂ ਦੇ ਨਾਲ ਤੇ ਸਵਾਰੀਆਂ ਦਾ ਆਪਸ ਦੇ ਵਿੱਚ, ਉਹਦਾ ਕੋਈ ਪ੍ਰੋਡਕਸ਼ਨ ਨਹੀਂ ਹੈ ਉਸ ਚੀਜ਼ ਦੀ। ਪਰ ਜੇ ਤੁਸੀਂ ਪੀ ਐਚ ਡੀ ਤੱਕ ਪੜ੍ਹਾਈ ਫ੍ਰੀ ਕਰਦੇ ਹੋ ਤਾਂ ਉਹ ਇੱਕ ਸਮਾਜ ਦੇ ਵਿੱਚ ਇੱਕ ਪ੍ਰੋਡਕਟਿਵ ਐਕਟੀਵਿਟੀ ਆ। ਲੜਕੀ ਪੜ੍ਹੂਗੀ ਫ੍ਰੀ ਤਾਂ ਉਹ ਕੋਈ ਜੌਬ ਕਰ ਸਕਦੀ ਆ, ਸਵੈ ਨਿਰਭਰ ਹੋ ਸਕਦੀ ਆ। ਔਰਤਾਂ ਦੀ ਮੁਕਤੀ ਦਾ ਰਾਹ ਇੱਕ ਸਿੱਖਿਆ ਦੇ ਨਾਲ ਖੁੱਲਣਾ ਹੈਗਾ। ਸਾਡੀ ਚੌਥੀ ਮੰਗ ਆ ਜਿਹੜੀ ਕਿ ਜਿਹੜੇ ਪੰਜਾਬ ਦੇ ਜਾਂ ਦੇਸ਼ ਦੇ ਸਿਆਸੀ ਬੁੱਧੀਜੀਵੀ ਜਾਂ ਸਿੱਖ ਕੈਦੀ ਨੇ, ਜਿਹਨੇ ਸਜ਼ਾ ਪੂਰੀ ਹੋ ਚੁੱਕੀ ਆ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ। ਇਹਦੇ ਲਈ ਤੇਈ ਮਾਰਚ ਨੂੰ ਖਟਕੜ ਕਲਾਂ ਪੰਜਾਬ ਦੇ ਵਿਦਿਆਰਥੀ ਇੱਕ ਵੱਡਾ ਇਕੱਠ ਕਰ ਰਹੇ ਨੇ, ਤੇ ਇਸ ਤੋਂ ਪਹਿਲਾਂ ਜੰਤਰ ਮੰਤਰ ਦੇ ਵਿੱਚ ਅਸੀਂ ਤਿੰਨ ਫਰਵਰੀ ਨੂੰ ਇੱਕ ਵੱਡਾ ਪ੍ਰੋਟੈਸਟ ਕਰਕੇ ਆਏ ਆ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਪੂਰੇ ਦੇਸ਼ ਦੇ ਵਿੱਚੋਂ। ਇਹ ਨਹੀਂ ਹੈ ਕਿ ਵਿਦਿਆਰਥੀ ਲੜ ਨਹੀਂ ਰਹੇ, ਮੋਦੀ ਸਰਕਾਰ ਨੂੰ ਚੈਲੰਜ ਕਰ ਰਹੇ ਨੇ ਵਿਦਿਆਰਥੀ, ਸੂਬਿਆਂ ਦੀਆਂ ਸਰਕਾਰਾਂ ਨੂੰ ਦੇਸ਼ ਦੇ ਵਿਦਿਆਰਥੀ ਚੈਲੰਜ ਕਰ ਰਹੇ ਨੇ।
ਜੀ, ਬਹੁਤ ਬਹੁਤ ਧੰਨਵਾਦ। ਜਿਵੇਂ ਤੁਸੀਂ ਵੇਖ ਰਹੇ ਹੋ ਵਿਜ਼ੂਅਲਸ ਕਿ ਲਗਾਤਾਰ ਲੋਕ ਅੱਜ ਬਰਸੀ ਮੌਕੇ ਇਕੱਠੇ ਹੋ ਰਹੇ ਨੇ, ਤਾਂ ਇੱਥੋਂ ਦੇ ਹੋਰ ਜਿਹੜੀਆਂ ਤਸਵੀਰਾਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਪਾਂ ਰਣਵੀਰ ਹੋਰਾਂ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਕਿਵੇਂ ਲੱਗੀ ਸਾਰੀ ਗੱਲਬਾਤ? ਆਪਣੇ ਰਾਏ ਸੁਝਾਅ ਕੋਈ ਸਵਾਲ ਜ਼ਰੂਰ ਕਮੈਂਟ ਬਾਕਸ ਵਿੱਚ ਲਿਖੋ ਜੀ। ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ। ਦੇਖਦੇ ਰਹੋ ਦੁਨੀਆ।